ਚਿੱਟੀ ਚਮੜੀ ਵਾਲੇ ਅੰਗਰੇਜ਼ ਲੋਕਾਂ ਤੋਂ ਖਤਰਾ ਬਣ ਗਿਆ ਏ। ਬੱਗਾ ਦਾੜ੍ਹਾ ਲੈ ਕੇ ਅੰਗਰੇਜ਼ਾਂ ਦੇ ਬੂਟ ਝਾੜਨ ਨਾਲੋਂ ਚੰਗਾ ਏ ਸਭਰਾਵਾਂ ਦੇ ਮੈਦਾਨ ਅੰਦਰ ਵੀਰਤਾ ਦਾ ਇਤਿਹਾਸ ਬਣਾਇਆ ਜਾਵੇ, ਸਿਰਜਿਆ ਜਾਵੇ। ਮਹਾਰਾਣੀ ਜਿੰਦ ਕੌਰਾਂ ਚਿੱਠੀ ਲਿਖਦੀ ਹੈ। ਕੀ ਲਾਈਨਾਂ ਲਿਖੀ ਹੈ? ਚਿੱਠੀ ਲਿਖੀ ਮਹਾਰਾਣੀ ਨੇ ਸ਼ਾਮ ਸਿੰਘ ਨੂੰ, ਬੈਠ ਰਿਹੋ ਕੀ ਚਿੱਤ ਵਿੱਚ ਧਾਰ ਸਿੰਘਾ, ਜੰਗ ਮੁੱਦਕੀ ਫੇਰੂ ਸ਼ਹਿਰ ਵਾਲੇ, ਸਿੰਘ ਆਏ ਅੰਗਰੇਜ਼ ਤੂੰ ਹਾਰ ਸਿੰਘਾ, ਤੇਗ ਖਾਲਸੇ ਦੀ ਖੁੰਢੀ ਨਹੀਂ ਹੋਈ, ਐ ਪਰ ਆਪਣੇ ਬਣੇ ਗਦਾਰ ਸਿੰਘਾ। ਮਹਾਰਾਣੀ ਜਿੰਦ ਕੌਰਾਂ ਨੇ ਹਰਫ ਲਿਖੇ, ਓ ਸਰਦਾਰਾ, ਖਾਲਸੇ ਦੀ ਤੇਗ ਕਦੇ ਖੁੰਢੀ ਨਹੀਂ ਹੁੰਦੀ, ਪਰ ਵਾੜ ਹੀ ਖੇਤ ਨੂੰ ਖਾਣ ਲੱਗ ਪਈ ਹੈ, ਰਾਖਾ ਹੀ ਘਰ ਲੁਟਵਾਉਣ ਲੱਗ ਪਿਆ ਹੈ। ਉੱਠ, ਸਭਰਾਵਾਂ ਦਾ ਮੈਦਾਨ ਤੈਨੂੰ ਉਡੀਕ ਰਿਹਾ ਹੈ। ਮਹਾਰਾਣੀ ਜਿੰਦ ਕੌਰਾਂ ਚੰਦ ਸ਼ਬਦ ਅਟਾਰੀ ਵਾਲੇ ਸਰਦਾਰ ਨੂੰ ਇਉਂ ਲਿਖਦੀ।
ਆਈ ਤਾਰ ਮੁੱਦਕੀ ਤੋਂ ਖਬਰਾਂ ਜਿੰਦ ਕੌਰ ਜਾਂ ਪੜ੍ਹੀਆਂ, ਕੀ ਭਾਣਾ ਵਰਤ ਗਿਆ, ਗਮੀਆਂ ਸਨ ਹਿਰਦੇ ਵਿੱਚ ਵੜੀਆਂ।
ਓ ਉੱਠ ਸ਼ੇਰ ਪੰਜਾਬ ਦਿਆ, ਤੇਰੇ ਬਾਝ ਉਲਝ ਗਈ ਤਾਣੀ। ਖਤ ਲਿਖਦੀ ਸ਼ਾਮ ਸਿਆਂ, ਮੈਂ ਰਣਜੀਤ ਸਿੰਘ ਦੀ ਰਾਣੀ।
ਆਈ ਤਾਰ ਮੁੱਦਕੀ ਤੋਂ ਖਬਰਾਂ ਜਿੰਦ ਕੌਰ ਨੇ ਪੜ੍ਹੀਆਂ, ਕੀ ਭਾਣਾ ਵਰਤ ਗਿਆ, ਗਮੀਆਂ ਸਨ ਹਿਰਦੇ ਵਿੱਚ ਵੜੀਆਂ।
ਓ ਉੱਠ ਸ਼ੇਰ ਪੰਜਾਬ ਦਿਆ, ਤੇਰੇ ਬਾਝ ਉਲਝ ਗਈ ਤਾਣੀ। ਖਤ ਲਿਖਦੀ ਸ਼ਾਮ ਸਿਆਂ, ਮੈਂ ਰਣਜੀਤ ਸਿੰਘ ਦੀ ਰਾਣੀ।
ਇੱਥੇ ਧਾਂਕਾਂ ਫੌਜ ਦੀਆਂ ਕਾਬਲ ਟੱਪ ਕੰਧਾਰੀ ਆਈਆਂ, ਅੱਜ ਪੰਜ ਦਰਿਆਵਾਂ ਦੇ ਹਾਰਾਂ ਮੋੜ ਗਲੇ ਵਿੱਚ ਪਾਈਆਂ।
ਓ ਅੱਜ ਜਿਉਂਦਾ ਧਰਮ ਨਹੀਂ, ਮੇਰਾ ਸੱਚ ਜਰਨੈਲਾ ਜਾਣੀ। ਅੱਜ ਜਿਉਂਦਾ ਧਰਮ ਨਹੀਂ, ਮੇਰਾ ਸੱਚ ਜਰਨੈਲਾ ਜਾਣੀ। ਖਤ ਲਿਖਦੀ ਸ਼ਾਮ ਸਿੰਘਾ, ਮੈਂ ਰਣਜੀਤ ਸਿੰਘ ਦੀ ਰਾਣੀ।
ਮੈਨੂੰ ਫਿਕਰ ਕੇਸ ਦਾ ਸੀ, ਮੈਨੂੰ ਫਿਕਰ ਕੇਸ ਦਾ ਸੀ, ਮੈਨੂੰ ਫਿਕਰ ਕੇਸ ਦਾ ਸੀ, ਹੁੰਦਾ ਜੇਕਰ ਸ਼ੇਰ ਅਕਾਲੀ, ਕਿਉਂ ਅਣਖਾਂ ਗੁਆਚਦੀਆਂ, ਚੜ੍ਹਦੀ ਜੰਗ ਜੂਝਣ ਦੀ ਲਾਲੀ।
ਓ ਅੱਜ ਜਿੱਤ ਕੇ ਹਾਰ ਗਈ ਫੌਜੀ ਸੂਰਮਿਆਂ ਦੀ ਢਾਣੀ। ਖਤ ਲਿਖਦੀ ਸ਼ਾਮ ਸਿੰਘਾ, ਮੈਂ ਰਣਜੀਤ ਸਿੰਘ ਦੀ ਰਾਣੀ।
ਓ ਤੇਰੇ ਹਮਲੇ ਝੱਲੇ ਨਾ ਸ਼ੰਮੀ ਖਾਨ ਵਰਗਿਆਂ ਖਾਨਾਂ, ਬਦਲੇ ਲੈ ਲਾ ਇਹਨਾਂ ਤੋਂ ਕੇਰਾਂ ਫੇਰ ਫੇਰ ਕਿਰਪਾਨਾਂ।
ਓਹ ਕਈ ਦਿਨ ਤੁਰ ਜੂਗੀ, ਹੋ ਕਈ ਦਿਨ ਤੁਰ ਜੂਗੀ ਤੇਰੇ ਸਿੱਖ ਰਾਜ ਦੀ ਛਾਣੀ। ਖਤ ਲਿਖਦੀ ਸ਼ਾਮ ਸਿੰਘਾ, ਮੈਂ ਰਣਜੀਤ ਸਿੰਘ ਦੀ ਰਾਣੀ।
ਜੇ ਧਾਨੇ ਝੱਲੇ ਨੂੰ ਨਾ ਸਰਕਾਰ ਵਜ਼ੀਰ ਬਣਾਉਂਦੀ, ਸ਼ਹਿਜ਼ਾਦੇ ਮਰਦੇ ਨਾ, ਨਾ ਅੰਗਰੇਜ਼ ਹਕੂਮਤ ਆਉਂਦੀ।
ਓ ਨਾ ਕੰਵਰ ਨਾਨਕੀ ਨੂੰ ਕੋਂਹਦੀ ਡੋਗਰਿਆਂ ਦੀ ਢਾਣੀ। ਖਤ ਲਿਖਦੀ ਸ਼ਾਮ ਸਿੰਘਾ, ਮੈਂ ਰਣਜੀਤ ਸਿੰਘ ਦੀ ਰਾਣੀ।
ਮੇਰੀ ਫਤਿਹ ਆਖਰੀ ਹੈ, ਮੇਰੀ ਫਤਿਹ ਆਖਰੀ ਹੈ, ਮੇਰੀ ਫਤਿਹ ਆਖਰੀ ਹੈ। ਕੇਰਾਂ ਉੱਠ ਗੁਰੂ ਦਿਆ ਸ਼ੇਰਾ, ਜਾ ਵਿੱਚ ਸਭਰਾਵਾਂ ਦੇ ਲੜ ਲੈ ਜੰਗ ਜਰਨੈਲ ਦਲੇਰਾ।
ਉਹ ਸਭ ਬਣੇ ਬਗਾਨੇ ਵੇ, ਸਭ ਬਣੇ ਬਗਾਨੇ ਵੇ, ਲਾਲ ਤੇ ਤੇਜਾ ਸਿੰਘ ਵੀ ਜਾਣੀ। ਖਤ ਲਿਖਦੀ ਸ਼ਾਮ ਸਿੰਘਾ, ਮੈਂ ਰਣਜੀਤ ਸਿੰਘ ਦੀ ਰਾਣੀ।